ਬਾਬੇ ਦੀ ਧਰਤੀ ਹੈ ਔਰ ਭਰਾਵਾਂ ਦਾ ਪੱਧਰ ਲਗਾਤਾਰ ਕਹਿੰਦੇ ਇੱਕਵਾਂ ਟੂਰਨਾਮੈਂਟ ਹੈ। ਇਧਰ ਯਾਦਗਾਰੀ ਤਸਵੀਰ ਹੈ ਔਰ ਕਹਿੰਦੇ ਮੇਰੇ ਟੀਮਾਂ ਦੇ ਜਾਣ ਪਹਿਚਾਣ ਕੀਤੀ ਜਾਵੇਗੀ। ਸਤਿਕਾਰ ਦੇ ਯੋਗ ਮਹਾਂਪੁਰਸ਼ ਜੀ ਪੁੱਜੇ ਨੇ, ਕਹਿੰਦੇ ਬਾਬਾ ਜੀ ਪੁੱਜੇ ਨੇ, ਬਾਬਾ ਅਮਰੀਕ ਸਿੰਘ ਜੀ ਦੇ ਨਾਲ ਜਿੰਨੇ ਵੀ ਸਤਿਕਾਰ ਦੇ ਨੇ ਸਾਰੇ ਦਾ ਧੰਨਵਾਦ ਹੈ। ਬੀਬੀ ਨਰਿੰਦਰ ਕੌਰ ਸਰਪੰਚ ਜੀ ਵਿਸ਼ੇਸ਼ ਤੌਰ ਤੇ ਪੁੱਜੇ ਨੇ ਔਰ ਬਹੁਤ ਤੁਹਾਡਾ ਕਹਿੰਦੇ ਧੰਨਵਾਦ ਹੈ।
ਵਾਹਿਗੁਰੂ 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 ਸਾਹਿਬ ਜੀਓ। ਅਰਦਾਸ। ਏਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੇ ਹੋਏ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁਖ ਜਾਏ। ਗੁਰੂ ਤੇਗ ਬਹਾਦਰ ਸਿਮਰਿਐ ਘਰ ਨਉ ਨਿਧ ਆਵੇ ਸਹਾਇ। ਸਭ ਥਾਈਂ ਹੋਏ ਸਹਾਇ ਪੰਜਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈਂ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਚੋਂ ਧੰਨ ਧੰਨ ਸਤਿਗੁਰੂ ਸਾਹਿਬ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਕਰਕੇ ਬੋਲੋ ਜੀ ਵਾਹਿਗੁਰੂ। ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, ਚਾਲੀ ਮੁਕਤਿਆਂ, ਹੱਟੀਆਂ ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ ਵੰਡ ਕੇ ਛਕਿਆ, ਦੇਗ ਚਲਾਈ ਤੇਗ ਵਾਹੀ ਦੇਖ ਕੇ ਅਣਡਿੱਠ ਕੀਤਾ, ਤਿੰਨਾਂ ਪਿਆਰਿਆਂ ਸੱਚਿਆਰਿਆਂ ਦੀ ਕਮਾਈ ਦਾ ਧਿਆਨ ਕਰਕੇ ਬੋਲੋ ਜੀ। ਇਸ ਟਾਈਮ ਟੂਰਨਾਮੈਂਟ ਦੀ ਆਰੰਭਤਾ ਹੋ ਰਹੀ ਹੈ, ਕ੍ਰਿਕਟ ਮੈਚ ਦੀ ਆਰੰਭਤਾ ਹੋ ਰਹੀ ਹੈ। ਸੰਤ ਮਹਾਂਪੁਰਸ਼ ਮਹਾਂਪੁਰਸ਼ ਬਾਬਾ ਅਮਰੀਕ ਸਿੰਘ ਜੀ ਇਸ ਟਾਈਮ ਮੌਜੂਦ ਹਨ। ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਆਪਣਾ ਆਸ਼ੀਰਵਾਦ ਟੀਮਾਂ ਨੂੰ ਬਖਸ਼ਣ, ਸੱਚੇ ਪਾਤਸ਼ਾਹ ਚੜ੍ਹਦੀ ਕਲਾ ਕਰਨ। ਐਨ ਆਰ ਆਈ ਵੀਰ ਵਿਦੇਸ਼ਾਂ ਵਿੱਚੋਂ ਜਿਨ੍ਹਾਂ ਦੀ ਅਪਾਰ ਕਿਰਪਾ ਸਦਕਾ ਇਹ ਟੂਰਨਾਮੈਂਟ ਆਰੰਭ ਹੋ ਰਿਹਾ ਹੈ, ਸੱਚੇ ਪਾਤਸ਼ਾਹ ਜੀ ਕਿਰਪਾ ਕਰਨੀ, ਚੜ੍ਹਦੀ ਕਲਾ ਕਰਨੀ। ਸੱਚੇ ਪਾਤਸ਼ਾਹ ਜੀ ਸਰਪੰਚ ਸਾਹਿਬ ਹਾਜ਼ਰ ਹਨ। ਸੱਚੇ ਪਾਤਸ਼ਾਹ ਜੀ ਆਪਣਾ ਆਸ਼ੀਰਵਾਦ ਬਖਸ਼ਣ ਖਿਡਾਰੀਆਂ ਨੂੰ, ਖਿਡਾਰੀਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਨਗਰ ਨਿਵਾਸੀ ਸੰਗਤਾਂ ਦੇ ਸਹਿਯੋਗ ਦੇ ਨਾਲ ਇਹ ਸਾਰਾ ਪ੍ਰੋਗਰਾਮ ਹੋ ਰਿਹਾ ਹੈ। ਸੱਚੇ ਪਾਤਸ਼ਾਹ ਜੀ ਕਿਰਪਾ ਕਰਨੀ, ਚੜ੍ਹਦੀ ਕਲਾ ਕਰਨੀ, ਕਿਰਪਾ ਕਰੋ। ਇਸ ਟਾਈਮ ਮੈਚ ਆਰੰਭਤਾ ਕਰਨ ਦੀ ਆਗਿਆ ਬਖਸ਼ੋ। ਸੱਚੇ ਪਾਤਸ਼ਾਹ ਜੀ ਭੁੱਲਾਂ ਚੁੱਕਾਂ ਦੀ ਖਿਮਾ ਕਰਨੀ। ਇਸ ਟਾਈਮ ਨਗਰ ਨਿਵਾਸੀ ਸੰਗਤਾਂ ਵੱਲੋਂ ਪ੍ਰਸ਼ਾਦ ਹਾਜ਼ਰ ਹਨ। ਸੱਚੇ ਪਾਤਸ਼ਾਹ ਜੀ ਪ੍ਰਵਾਨ ਕਰਨੇ, ਪ੍ਰਵਾਨ ਹੋਏ ਪ੍ਰਸ਼ਾਦ ਸੰਗਤਾਂ ਵਿੱਚ ਵਰਤਾਉਣ ਦੀ ਆਗਿਆ ਬਖਸ਼ਣੀ। ਸੱਚੇ ਪਾਤਸ਼ਾਹ ਜੀ ਭੁੱਲਾਂ ਚੁੱਕਾਂ ਦੀ ਖਿਮਾ ਕਰਨੀ, ਸਰਬੱਤ ਦੇ ਕਾਰਜ ਰਾਸ ਕਰਨੇ। ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਔਰ ਨਾਲ ਸਾਰੀ ਕਮੇਟੀ ਮੌਜੂਦ ਹੈ, ਸਰਪੰਚ ਸਾਹਿਬ ਮੌਜੂਦ ਨੇ, ਸਾਰੇ ਨਗਰ ਦਾ ਕਹਿੰਦੇ ਧੰਨਵਾਦ ਹੈ। ਇਧਰਲੇ ਪਾਸੇ ਉਦਘਾਟਨ ਕੀਤਾ ਜਾ ਰਿਹਾ ਕਹਿੰਦੇ ਇਸ ਮੈਚ ਦਾ, ਇਸ ਟੂਰਨਾਮੈਂਟ ਦਾ। ਤਾੜੀ ਮਾਰ ਦਿਓ। ਟੀਮਾਂ ਦੇ ਨਾਲ ਜਾਣ ਪਹਿਚਾਣ ਦੇ ਪਾਸੇ ਕਹਿੰਦੇ ਕੀਤੀ ਜਾ ਰਹੀ ਹੈ, ਆਸ਼ੀਰਵਾਦ ਦਿੱਤਾ ਜਾ ਰਿਹਾ ਬਾਬਾ ਜੀ ਵੱਲੋਂ। ਬਹੁਤ ਬਹੁਤ ਕਹਿੰਦੇ ਧੰਨਵਾਦ, ਜਿਹੜਾ ਕੀਮਤੀ ਸਮਾਂ ਕੱਢਿਆ ਔਰ ਜੁੜਿਆ ਗਰਾਊਂਡ ਦੇ ਨਾਲ, ਬਹੁਤ ਵੱਡਾ ਕਹਿੰਦੇ ਧੰਨਵਾਦ।
ਨਗਰ ਦਾ, ਸਾਰੇ ਵੀਰਾਂ ਦਾ, ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ। ਤੇ ਉਧਰ ਇੱਕ ਤਸਵੀਰ ਜਿਹੜੀ ਖਿਚਵਾਈ ਜਾ ਰਹੀ ਹੈ, ਬਹੁਤ ਵਧੀਆ ਖੇਡ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਇਹ ਸਾਡਾ ਜੀ ਇੱਕੀਵਾਂ ਸਾਲਾਨਾ ਇੱਕੀਵਾਂ ਟੂਰਨਾਮੈਂਟ ਹੈ ਜੀ। ਇਹਦੇ ਵਿੱਚ ਪਹਿਲਾ ਇਨਾਮ ਇੱਕੀ ਹਜ਼ਾਰ ਰੁਪਈਆ ਵਾ, ਦੂਜਾ ਇਨਾਮ ਹੈਗਾ ਜੀ ਤੇਰਾਂ ਹਜ਼ਾਰ। ਇਹਦੇ ਵਿੱਚ ਤਕਰੀਬਨ ਚੌਂਤੀ ਕੁ ਟੀਮਾਂ ਨੇ ਹਿੱਸਾ ਲਿਆ ਵਾ ਜੀ। ਸੋ ਸਾਰੇ ਜੋ ਐਨ ਆਰ ਆਈ ਵੀਰ ਆ ਜਾਂ ਪਿੰਡ ਦੇ ਸਹਿਯੋਗ ਨਾਲ ਇੱਕ ਇੱਕੀਵਾਂ ਟੂਰਨਾਮੈਂਟ ਜੋ ਅਸੀਂ ਕਰਾਉਣ ਜਾ ਰਹੇ ਹਾਂ, ਅੱਜ ਤੋਂ ਸ਼ੁਰੂਆਤ ਆ ਜੀ। ਸੋ ਇਹ ਇਹ ਮੈਚਾਂ ਦੇ ਵਿੱਚ ਅਸੀਂ ਹਰੇਕ ਮੈਚ ਦੇ ਵਿੱਚ ਮੈਨ ਆਫ ਮੈਚ ਰੱਖੇ ਆ ਜੀ। ਬੈਸਟ ਬੋਲਰ ਨੂੰ ਅਤੇ ਬੈਸਟ ਬੈਟਸਮੈਨ ਨੂੰ ਅਸੀਂ ਓਵਨ ਸ ਆਪਣੇ ਕੱਢ ਰਹੇ ਹਾਂ ਵਿੱਚ। ਮੈਨ ਆਫ the series ਵੀ ਆ ਜੀ, ਉਹ ਵੀ ਓਵਨ ਦੇ ਰਹੇ ਆ ਜੀ। ਬਾਕੀ ਸਾਡੇ ਸਾਰੇ ਜੋ ਪਿੰਡ ਦੇ ਸਿਆਣੇ ਬੰਦੇ ਇੱਥੇ ਪਹੁੰਚੇ ਆ ਜੀ। ਹੁਣੇ ਅਸੀਂ ਅਰਦਾਸ ਕਰਕੇ ਟੂਰਨਾਮੈਂਟ ਸ਼ੁਰੂ ਕਰਾਇਆ ਜੀ। ਅਤੇ ਬਹੁਤ ਬਹੁਤ ਧੰਨਵਾਦ ਸਾਰੇ ਸਾਡੇ ਪਤਵੰਤੇ ਸੱਜਣ ਜਿਹੜੇ ਆਏ ਹੋਏ ਆ, ਜਾਂ ਬਹੁਤ ਬਹੁਤ ਧੰਨਵਾਦ ਜਿਹੜੇ ਸਾਡੇ ਵੀਰ ਬਾਹਰ ਬੈਠੇ ਆ, ਬਾਹਰਲਿਆਂ ਮੁਲਕਾਂ 'ਚ ਬਹੁਤ ਸਹਿਯੋਗ ਦਿੰਦੇ ਸਾਨੂੰ ਹਰ ਵਾਰੀ। ਪਰਮਾਤਮਾ ਤੇ ਚੜ੍ਹਦੀ ਕਲਾ ਰੱਖੇ ਜੀ। ਬਾਕੀ ਸਾਡੇ ਵੱਡੇ ਭਾਜੀ ਬਲਜੀਤ ਭਾਈ ਕੁਛ ਦੱਸਣਗੇ ਭਾਈ ਤੋਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਤੁਹਾਨੂੰ ਇਹ ਜਾਣ ਕੇ ਬਹੁਤ ਬੜੀ ਖੁਸ਼ੀ ਹੋਊਗੀ ਕਿ ਜਿਹੜਾ ਪਿੰਡ ਹੋਠੀਆਂ ਦੇ ਵਿੱਚ ਇੱਕੀਵਾਂ ਸਾਲਾਨਾ ਟੂਰਨਾਮੈਂਟ ਕ੍ਰਿਕਟ ਦਾ ਕਰਵਾਇਆ ਜਾ ਰਿਹਾ, ਇਹਦੇ ਵਿੱਚ ਜਿਹੜੇ ਮੇਰੇ ਭਰਾ ਐਨ ਆਰ ਆਈ ਵੀਰ ਆ, ਉਹਨਾਂ ਦਾ ਬਹੁਤ ਵੱਡਾ ਸਹਿਯੋਗ ਆ ਅਤੇ ਉਹਨਾਂ ਨੇ ਸਾਨੂੰ ਇੱਥੇ ਤੱਕ ਕਿ ਉਹ ਬੇ ਬੇਸ਼ੱਕ ਬਾਹਰ ਬੈਠੇ ਆ, ਪਰ ਉਹਨਾਂ ਨੇ ਸਾਨੂੰ ਕਿਸੇ ਚੀਜ਼ ਦੀ ਕੋਈ ਕਮੀ ਮਹਿਸੂਸ ਨਹੀਂ ਹੋਣ ਦਿੱਤੀ। ਉਹਨਾਂ ਨੇ ਵੱਧ ਚੜ੍ਹ ਕੇ ਸਹਿਯੋਗ ਦਿੱਤਾ। ਜਿੱਥੇ ਵੀ ਬੈਠੇ ਮੇਰੇ ਐਨ ਆਰ ਆਈ ਵੀਰ ਆ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਅਤੇ thank you so much.
ਕਿੰਨੀ ਕੁ ਖੁਸ਼ੀ ਆ ਅੱਜ ਦੇ ਟੂਰਨਾਮੈਂਟ ਦੀ, ਕਿੰਨਾ ਕੁ ਉਤਸ਼ਾਹ ਆ?
ਦੇਖੋ ਜੀ, ਗੱਲ ਕਰੀਏ ਆਪਾਂ ਤੇ ਇਹ ਇੱਕ ਪਿੰਡ ਦਾ ਖੇਡ ਮੇਲਾ ਆ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਇਹਨੂੰ ਅ, ਬਹੁਤ ਵੱਡੇ ਪੱਧਰ 'ਤੇ ਮਨਾਇਆ ਜਾਇਆ ਕਰੂਗਾ ਅਤੇ ਸਾਡੀ ਇਹ ਖੁਸ਼ ਇਹ ਕੋਸ਼ਿਸ਼ ਆ ਕਿ ਜਿਹੜੀ ਨਵੀਂ ਪੀੜ੍ਹੀ ਆ, ਉਹ ਸਾਡੇ ਨਾਲ ਜੁੜ ਰਹੀ ਆ। ਅਸੀਂ ਅ, ਵੱਧ ਤੋਂ ਵੱਧ ਇਹ ਕੋਸ਼ਿਸ਼ ਕਰ ਰਹੇ ਹਾਂ ਕਿ ਉਹ ਨਸ਼ਿਆਂ ਤੋਂ ਦੂਰ ਰਹਿਣ ਅਤੇ ਖੇਡਾਂ ਦੇ ਨਾਲ ਜੁੜਨ ਅਤੇ ਤਰੱਕੀਆਂ ਕਰਨ।
ਸਾਨੂੰ ਦੇਖੋ ਜੀ, ਅਸੀਂ ਸ਼ੁਰੂ ਤੋਂ ਛੋਟੇ ਬੱਚੇ, ਜਿੱਦਾਂ ਹੁਣ ਵੱਡੇ ਭਾਜੀ ਸਾਡੇ ਇਹ ਪਹਿਲਾਂ ਖੇਡਦੇ ਸੀ, ਅਸੀਂ ਛੋਟੇ ਬੱਚੇ ਸੀ, ਸਾਨੂੰ ਇਹਨਾਂ ਨੇ ਸਿਖਾਇਆ ਗਾ। ਹੁਣ ਜਿੱਦਾਂ ਛੋਟੇ ਬੱਚੇ ਆ, ਅਸੀਂ ਉਹਨਾਂ ਨੂੰ ਕਹਿ ਰਹੇ ਕਿ ਜੋ ਵੀ ਸਾਡੇ ਅਸੀਂ ਤੁਹਾਨੂੰ ਸਿਖਾ ਪਾ ਰਹੇ ਆ ਵਧੀਆ ਚੀਜ਼ਾਂ ਕੁਛ, ਜਿੱਦਾਂ ਕਿ ਹੁਣ ਦੇਖੋ ਇਸ ਵਾਰੀ ਬੱਚਿਆਂ ਨੂੰ ਸਾਡਾ ਵੀਰ ਗੋਲਡੀ ਆ ਕੈਨੇਡਾ ਤੋਂ, ਉਹਨੇ ਸਪੋਂਸਰ ਕੀਤੀਆਂ ਵਾ ਗਿਆਰਾਂ ਪੰਦਰਾਂ ਕਿੱਟਾਂ ਸਪੋਂਸਰ ਕੀਤੀਆਂ, ਜੋ ਕਿ ਤੁਸੀਂ ਹੁਣੇ ਦੇਖਿਆ। ਸ਼ੂ ਗਿਫਟ ਕੀਤੇ ਆ ਸਾਰਿਆਂ ਨੂੰ। ਬੱਚਿਆਂ ਨੂੰ ਮੋਟੀਵੇਟ ਕਰ ਰਹੇ ਆ ਕਿ ਤੁਸੀਂ ਅੱਗੇ ਆਓ, ਪਿੰਡ ਦਾ ਨਾਂ ਰੋਸ਼ਨ ਕਰੋ, ਖੇਡੋ, ਵਧੋ ਫੁੱਲੋ, ਬਾਕੀ ਨਸ਼ਿਆਂ ਤੋਂ ਬਚੋ ਅਤੇ ਆਪਣਾ ਸਰੀਰ ਨੂੰ ਕਾਇਮ ਰੱਖੋ। ਬਾਕੀ ਜਿਹੜਾ ਪਹਿਲਾ ਪ੍ਰਾਈਜ਼ ਸਾਡੇ ਹਰਪ੍ਰੀਤ ਭਾਜੀ ਆ, ਉਹਨਾਂ ਵੱਲੋਂ ਇੱਕੀ ਹਜ਼ਾਰ ਰੁਪਇਆ ਵਾ। ਸੋ ਇਸੇ ਤਰ੍ਹਾਂ ਅਸੀਂ ਕਹਿੰਦੇ ਹਾਂ ਕਿ ਹੋਰ ਵੀ ਬੰਦੇ ਵੱਧ ਚੜ੍ਹ ਕੇ ਅੱਗੇ ਆਉਣ, ਤਾਂ ਕਿ ਜੋ ਇਹ ਸਾਂਝਾ ਕੰਮ ਹੈ ਪਿੰਡ ਦਾ, ਸਾਂ- ਸਾਂਝਾ ਸੰਮੇਲਨ ਆ, ਬ- ਪਾਰਟੀ ਬਾਈ ਤੋਂ ਦੂਰ ਆ ਜੀ। ਸਾਰੇ ਬੰਦੇ ਸਾਡੇ 'ਚ ਇਸ ਇਹ- ਇਸ ਟਾਈਮ ਜਿੰਨੇ ਬੰਦੇ ਖੜ੍ਹੇ ਆ, ਚਲੋ ਹਰੇਕ ਕਿਸੇ ਦਾ ਹਰੇਕ ਪਾਰਟੀ ਨਾਲ ਸੰਬੰਧ ਹੈਗਾ, ਪਰ ਸਾਰੇ ਇਕੱਠੇ ਖੜ੍ਹੇ ਆ ਜੀ। ਇਹ ਸਭ ਤੋਂ ਵੱਡੀ ਖੁਸ਼ੀ ਇਹ ਹੈ ਕਿ ਅਸੀਂ ਇਸ ਵੇਲੇ ਸਾਰੇ ਇਕੱਠੇ ਹੁੰਦੇ ਹਾਂ। ਇਸ ਵਾਰੀ ਸਾਡਾ ਜਿਹੜਾ ਦੇਖੋ ਲਾਈਵ ਦਾ ਜਿਹੜਾ ਸਾਡਾ ਇਹ ਆਪਣੇ ਸਾਡੇ ਲੱਖੂ ਵੀਰ ਆ ਹਜ਼ਾਰੇ ਤੋਂ, ਉਹਨਾਂ ਵੱਲੋਂ ਸਾਰਾ ਕੀਤਾ ਗਿਆ ਵਾ। ਹਰ ਵਾਰੀ ਕੁਛ ਨਾ ਕੁਛ ਵੱਧ ਚੜ੍ਹ ਕੇ ਕਰਨ ਦੀ ਕੋਸ਼ਿਸ਼ ਕਰਦੇ। ਦੇਖੋ ਜਿੱਦਾਂ ਐਤਕੀ ਹੁਣ ਜੇ ਦੇਖੋ ਅ, ਵਰਦੀਆਂ ਵਾ ਜਾਂ ਬੂਟ ਆ, ਜਾਂ ਕੋਸ਼ਿਸ਼ ਕਰਦੇ ਆ ਵੀ ਹਰ ਵਾਰੀ ਅਸੀਂ ਕੁਛ ਨਾ ਕੁਛ ਬੈਟਰ ਕਰੀਏ।
ਆਈਆਂ ਹੋਈਆਂ ਸੰਗਤਾਂ ਲਈ ਜਾਂ ਪਲੇਅਰਾਂ ਲਈ ਕਿਵੇਂ ਦੇ ਪ੍ਰਬੰਧ ਕੀਤੇ ਗਏ?
ਦੇਖੋ ਆਈਆਂ ਹੋਈਆਂ ਸੰਗਤਾਂ ਲਈ ਸਾਡੇ ਕੋਲ ਲੰਗਰ ਦੀ ਸੇਵਾ ਜੀ, ਦੋ ਦਿਨ ਸਾਡਾ ਲੰਗਰ ਚੱਲੇਗਾ ਜੀ। ਬਾਕੀ ਜੋ ਠੰਡਿਆਂ ਦਾ, ਪਾਣੀ ਦਾ ਸਾਰਾ ਅਰੇਂਜਮੈਂਟ ਕੀਤਾ ਗਿਆ ਜੀ।
ਔਰ ਆਪਣੇ ਯੂਥ ਨੂੰ, ਖਾਸ ਕਰਕੇ ਨੌਜਵਾਨ ਪੀੜ੍ਹੀ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਦੇਖੋ ਨੌਜਵਾਨ ਪੀੜ੍ਹੀ ਨੂੰ ਅਸੀਂ ਇਹੀ ਕਹਿ ਰਹੇ ਹਾਂ ਕਿ ਖੇਡਾਂ ਵੱਲ ਧਿਆਨ ਕਰੋ। ਜੇ ਕਿਸੇ ਨੇ ਕ੍ਰਿਕਟ ਨਹੀਂ ਖੇਲਣੀ, ਉਹ ਵਾਲੀਬਾਲ ਖੇਡੇ, ਕਬੱਡੀ ਖੇਲਣ ਜਾਂ ਐਥਲੀਟ ਭੱਜਣ ਨੱਠਣ, ਕੁਛ ਨਾ ਕੁਛ ਆਪਣੇ ਸਰੀਰ ਲਈ ਕੁਛ ਨਾ ਕੁਛ ਮਿਹਨਤ ਕਰਨ, ਜੋ ਕਿ ਅੱਜ ਕੱਲ੍ਹ ਜੋ ਸੋਸ਼ਲ ਮੀਡੀਆ 'ਤੇ ਜਿਹੜਾ ਵੀ ਬੱਚੇ 'ਚ ਟੈਲੈਂਟ ਆ, ਉਹ ਦੇਖੋ ਅੱਗੇ ਨਿਕਲ ਰਿਹਾ ਵਾ। ਸੋ ਕਿਸੇ ਬੱਚੇ 'ਚ ਵੀ ਟੈਲੈਂਟ ਆ ਤੇ ਉਹ ਅੱਗੇ ਓਬਵੀਅਸਲੀ ਜਾਊਗਾ, ਕਿਉਂ ਸਾਡੇ ਵੇਲੇ ਜਦੋਂ ਅਸੀਂ ਖੇਡਦੇ ਸੀ ਉਦੋਂ ਇਹੋ ਜਿਹਾ ਕੁਛ ਨਹੀਂ ਹੈਗਾ ਸੀ। ਚਲੋ ਅਸੀਂ ਇੱਥੇ ਬੈਠੇ ਆ, ਪਰ ਜਦੋਂ ਅੱਜ ਕੱਲ੍ਹ ਦਾ ਜ਼ਮਾਨਾ ਵਾ, ਜਿਹੜਾ ਵੀ ਬੱਚੇ ਟੈਲੈਂਟ ਆ ਉਹ ਕੁਛ ਨਾ ਕੁਛ ਕਰੇਗਾ ਤੇ ਉਹ ਆਟੋਮੈਟਿਕਲੀ ਅੱਗੇ ਚੱਕਿਆ ਜਾਏਗਾ, ਅੱਗੇ ਵੱਡੇ ਪੱਧਰ 'ਤੇ ਖੇਡੇਗਾ। ਸੋ ਅਸੀਂ ਵੀ ਜਿਹੜਾ ਬੱਚਾ ਪਿੰਡ ਦਾ ਅਨਾਉਂਸ ਕਰਦੇ ਸਾਰੇ ਵੀਰ, ਜਿਹੜਾ ਬੱਚਾ ਪਿੰਡ ਦਾ ਖੇਡੂਗਾ, ਸਾਨੂੰ ਲੱਗੇਗਾ ਕਿ ਅੱਗੇ ਜਾ ਸਕਦਾ, ਅਸੀਂ ਕਿਸੇ ਵੀ ਪ੍ਰਕਾਰ ਦੀ ਆਰਥਿਕ ਤੌਰ ਤੋਂ ਔਰ ਹੋਰ ਵੀ ਕਿਸੇ ਪ੍ਰਕਾਰ ਤੋਂ ਉਹਦੇ ਨਾਲ ਆ, ਹ- ਹਰੇਕ ਤਰ੍ਹਾਂ ਦੀ ਹੈਲਪ ਕਰਾਂਗੇ ਜਿੰਨੀ ਜੋਗੇ ਵੀ ਹੈਗੇ ਆ, ਔਰ ਬਾਹਰੋਂ ਬੰਦਿਆਂ ਕੋਲ ਵੀ ਪੈਸੇ ਮੰਗਾ ਕੇ ਬੱਚਿਆਂ 'ਤੇ ਲਾਵਾਂਗੇ, ਜਿਹੜਾ ਬੱਚਾ ਕੁਛ ਕਰਕੇ ਦਿਖਾਏਗਾ।
ਸਾਊਂਡ ਵਾਲੇ ਭਿਆਰੇ ਬਾਈ ਜੀ, ਹੋਠੀਆਂ ਬੀ ਦੀ ਟੀਮ। ਲਓ ਸਾਹਮਣੇ ਉਧਰਲੇ ਪਾਸੇ ਸੋਹਣਾ ਸ਼ਾਟ ਅਮਰ ਬਈ ਇੱਕ ਸਕੋਰ ਦਾ ਵਾਧਾ ਕਰਤਾ ਮੁੰਡੇ ਨੇ।
ਇੱਕ ਰਨ ਦਾ ਵਾਧਾ ਕਰ ਦਿੱਤਾ। ਹੋਠੀਆਂ ਬੀ ਦੀ ਸਾਰੀ ਦੀ ਸਾਰੀ ਟੀਮ ਆ ਜਾਵੇ, ਕਿਰਪਾ ਕਰਕੇ ਸਾਡੀ ਬੇਨਤੀ ਹੈ ਹੋਠੀਆਂ ਬੀ। ਲਓ ਸਾਹਮਣੇ ਦੇਖਿਆ ਕਿ ਵੀ ਕੁਝ ਰਨ ਬਣ ਗਏ ਐ, ਕੁਝ ਰਨ ਬਾਕੀ ਹੈ। ਤੇ ਜਿੰਮੀ ਵਰਗੇ ਭਰਾਵਾਂ ਦਾ ਕਹਿੰਦੇ ਵੱਡਾ ਧੰਨਵਾਦ ਹੈ ਸਾਰੇ ਵੀਰਾਂ ਦਾ, ਜਿੰਨੇ ਵੀ ਭਰਾ ਕਹਿੰਦੇ ਜ਼ਿੰਮੇਵਾਰੀਆਂ ਸਾਂਭ ਰਹੇ ਹੈ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਲਓ ਪਹਿਲੀ ਵਾਰ ਤੇ ਵਾਹ ਉਹ ਸੋਹਣੇ ਹੈ, ਨਹੀਂ ਉਹ ਰੀਸਾਂ ਸਿਰੇ ਦੀਆਂ ਬਾਲਾਂ ਕਰ ਦਿੱਤੀਆਂ ਮੁੰਡੇ ਨੇ। ਅੱਜ ਦੇਖਾਂਗੇ ਵੀ ਦੁਆਬੇ ਦੇ ਕਹਿੰਦੇ ਜ਼ਿਲ੍ਹੇ ਕਪੂਰਥਲੇ ਦੇ ਵਿੱਚ ਕਹਿੰਦੇ ਰੌਣਕ ਹੈ।
ਹਾਂ, ਬਾਕੀ ਕਹਿੰਦੇ ਕਪੂਰਥਲੇ ਦੀ ਗੱਲ ਕਦੇ ਚੱਲਦੀ ਮੇਰੇ ਵੀਰੋ। ਉਧਰਲੇ ਪਾਸੇ ਟਰੈਕਟਰ ਅਰਵਿੰਦਰ ਸਾਡਾ ਵੀਰ ਹੈ, ਬਹੁਤ ਵੱਡਾ ਕਹਿੰਦੇ ਧੰਨਵਾਦ ਹੈਪੀ ਬਾਬੇ ਹੁਣੀ।
ਹੋਠੀਆਂ ਵਾਲਾ ਕਹਿੰਦੇ ਫੇਰ ਤਿਆਰ ਹੈ, ਪੈਂਦੀ ਹੋਈ ਬਾਲ ਤੇ ਸਾਹਮਣੇ ਕਾਲਾ ਕਹਿੰਦੇ ਸਿਰੇ ਦੀਆਂ ਬਾਲਾਂ ਪਾ ਗਿਆ, ਸਿਰੇ ਸਿਰੇ ਦੀਆਂ ਬਾਲਾਂ ਪਾ ਗਿਆ ਕਾਲਾ ਕਹਿੰਦੇ ਹੋਠੀਆਂ ਵਾਲਾ। ਉਧਰ ਸਾਡੇ ਪੱਤਰਕਾਰ ਵੀਰ ਦਾ ਵੀ ਵੱਡਾ ਧੰਨਵਾਦ ਕਰਦੇ ਆ, ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ। ਨੂਰਪੁਰ ਜੱਟਾਂ ਵਾਲਾ ਖਿਡਾਰੀ ਕਹਿੰਦੇ ਫੇਰ ਤਿਆਰ ਹੈ। ਇਧਰ ਕਾਲਾ, ਲਓ ਸਾਹਮਣੇ ਪੈਂਦੀ ਬਾਲ ਤੇ ਬੱਲੇ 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 ਬੱਲੇ, ਆਓ ਵੱਜ ਗਿਆ ਤਾੜੀਆਂ ਤੇ ਮੁੰਡਾ ਕਹਿੰਦੇ ਕਮਾਲ ਕਰ ਗਿਆ ਮੇਰੇ ਵੀਰੋ। ਕਾਲੇ ਨੇ ਕਹਿੰਦੇ ਵੱਡੀ ਵਿਕਟ ਪ੍ਰਾਪਤ ਕਰ ਲਈ।
ਵੀ ਜਿਨ੍ਹਾਂ ਦੇ ਆ ਮੋਢਿਆਂ ਤੇ ਭੈਣਾਂ ਦੇ ਵਜਨ ਹੁੰਦੇ, ਕੰਧ ਕਦੇ ਟੱਪਦੇ ਨਹੀਂ ਧੜਕ ਹਜ਼ਾਰਿਆਂ ਦੀ। ਘਰ ਵਾਂਗੂ ਜਿਹੜੇ ਹੈਵੀ ਸੋਚ ਰੱਖਦੇ, ਉਹਨਾਂ ਨਾਲ ਬਣਦੀ ਨਹੀਂ ਹਵਾ ਤੇ ਗਵਾਰਿਆਂ ਦੀ। ਰਸਤੇ ਤਰੱਕੀਆਂ ਦੇ ਘੋੜੇ ਬਣ ਦੌੜਦੇ ਆ, ਹੱਕ ਦੀ ਉਹ ਕਰਦੇ ਕਮਾਈ ਹੁੰਦੇ ਆ। ਸਤਾਨਵੇਂ ਤੋਂ ਲੈ ਕੇ ਫਿਰ ਉੱਨੀਵੇਂ ਦਾ ਅੱਧ ਸਾਲ ਸਾਂਭਣ ਵਾਲੀ ਜ਼ਿੰਦਗੀ ਦੇ ਢਾਈ ਹੁੰਦੇ ਆ। ਸਾਲ ਸਾਂਭਣ ਵਾਲੀ ਜ਼ਿੰਦਗੀ ਦੇ ਢਾਈ ਹੁੰਦੇ ਆ। ਬਾਕੀ ਕਹਿੰਦੇ ਮੇਰੇ ਵੀਰੋ, ਆਹ ਸਮਾਂ ਹੁੰਦਾ ਹੈ, ਜਾਂ ਬੰਦਾ ਸਟਾਰ ਬਣਦਾ ਹੈ ਤੇ ਜਾਂ ਫਿਰ ਬੇਕਾਰ ਬਣਦਾ ਹੈ। ਇਹਦਾ ਤੁਹਾਡੇ ਸਿਰ ਤੇ ਹੈ ਤੁਸੀਂ ਕੀ ਬਣਨਾ ਹੈ, ਪਰ ਸਾਹਮਣੇ ਕੌਣ ਹੈ? ਤੇ ਕਦੇ ਪੀਤਾ ਤਿਆਰ ਆ ਮੇਰੇ ਵੀਰੋ, ਸਿਰਹਾਣੇ ਪਿੰਡ ਆ ਕਦੇ ਮੁੰਡੇ ਦਾ। ਇਧਰਲੇ ਪਾਸੇ ਕਦੇ ਢਾਈ ਵੱਡੀ ਆ। ਵੇਖਾਂਗੇ ਵੀ ਸਕੋਰ ਜਿਹੜਾ ਕਦੇ ਸਿੰਗਲ ਖਿਡਾਰੀ ਨੇ ਕਦੇ ਆਪਣੀ ਟੀਮ ਦੇ ਜਿਹੜਾ ਕਦੇ ਜ਼ੋਰ ਦਿੱਤਾ। ਸਾਹਮਣੇ ਪੰਦਾ ਪੈ ਗਈ ਬਾਲ ਤੇ ਫੀਲਡਰ, ਆਏ ਓਏ ਮੇਰੇ ਰੱਬਾ, ਤਾੜੀ ਮਾਰੋ ਮੁੰਡੇ ਨੇ। ਵੱਡੀ ਵੇਟ ਦਾ ਪਤਾ ਕਿਵੇਂ ਕਰਦਾ ਸਿਮਰਨ ਨੇ ਔਰ ਬਹੁਤ ਸੋਹਣਾ ਕੈਚ ਕੀਤਾ ਮੇਰੇ ਵੀਰੋ, ਤੇ ਚਰਚੇ ਕਹਿੰਦੇ ਹੁੰਦੇ ਆਏ ਔਰ ਗੱਲ ਟਿਕਾਣੇ ਲਾਤੀ ਹੈ। ਪਹਿਲਾਂ ਦੱਸਿਆ ਮੇਰੇ ਵੀਰੋ, ਬਾਬਾ ਜੀ ਵੱਡੀ ਵਾਲੀ ਵਾਲੇ ਨੂੰ ਵਿਸ਼ੇਸ਼ ਤੌਰ ਤੇ ਬਹੁਤ ਵਧੀਆ ਸਨਮਾਨ ਕੀਤਾ ਜਾ ਰਿਹਾ ਮੇਰੇ ਵੀਰੋ, ਕਿਉਂਕਿ ਆਸ਼ੀਰਵਾਦ ਹੈ ਇਹਨਾਂ ਬਾਬਾ ਜੀ ਦਾ ਵਿਸ਼ੇਸ਼ ਤੌਰ ਤੇ ਸਨਮਾਨ ਕੱਢਿਆ ਹੈ। ਬਹੁਤ ਵੱਡਾ ਧੰਨਵਾਦ ਇੱਥੇ ਪੁੱਜਣ ਤੇ ਕਰਦੇ ਨੇ ਸਰਪੰਚ ਸਾਹਿਬ ਨੇ, ਨਾਲ ਕਦੇ ਰਵਿੰਦਰ ਵਰਗੇ ਭਰਾ ਸਾਡੇ, ਹੈਪੀ ਹੋਈ ਭਰਾ ਸਾਡੇ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਡੇ ਐਨ ਆਰ ਆਈ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ ਤੇ ਆਈਆਂ ਹੋਈਆਂ ਸੰਗਤਾਂ ਦਾ, ਦੂਰੋਂ ਦੂਰੋਂ ਖਿਡਾਰੀਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ।
ਕਿਵੇਂ ਦਾ ਲੱਗ ਰਿਹਾ ਜੀ ਜੋ ਤੁਹਾਡੇ ਪਿੰਡ ਦੇ ਵਿੱਚ ਕਬ- ਕਬ- ਆਪਣਾ ਕ੍ਰਿਕਟ ਦਾ ਟੂਰਨਾਮੈਂਟ ਤੁਹਾਡੇ ਨੌਜਵਾਨ ਵੀਰਾਂ ਵੱਲੋਂ ਜਿਹੜਾ?
ਸਾਨੂੰ ਤਾਂ ਬਹੁਤ ਵਧੀਆ ਲੱਗ ਰਿਹਾ ਜੀ। ਅਸੀਂ ਤਾਂ ਇਹੋ ਹੀ ਬੱਚਿਆਂ ਨੂੰ ਕਹਿ ਰਹੇ ਹਾਂ ਜੀ, ਇਹੀ ਕੰਮ ਵੱਲ ਖਿਆਲ ਕਰੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਟੂਰਨਾਮੈਂਟ ਜੋ ਕਿ ਵੀਹ ਸੌ ਛੇ ਤੋਂ ਲੈ ਕੇ ਹੁਣ ਤੱਕ, ਜਾਣੀ ਕਿ ਇੱਕੀ ਸਾਲ ਹੋ ਗਏ, ਡਾਕਟਰ ਭੀਮ ਰਾਓ ਅੰਬੇਦਕਰ ਦੀ ਜਨਮ ਦਿਹਾੜੇ ਨੂੰ ਸਮਰਪਿਤ ਕਰਦੇ ਹੋਏ ਨਗਰ ਹੋਠੀਆਂ ਵੱਲੋਂ ਬੜੀ ਖੁਸ਼ੀ ਤੇ ਧੂਮਧਾਮ ਨਾਲ ਮਨਾਇਆ ਜਾਂਦਾ ਹੈ। ਮੇਰਾ ਨਗਰ ਨੂੰ ਇਹ ਕਹਿਣਾ ਹੈ ਕਿ ਇਸੇ ਹੀ ਤਰ੍ਹਾਂ ਮਹਾਰਾਜ ਸੱਚੇ ਪਾਤਸ਼ਾਹ ਇਹਨਾਂ ਦੇ ਚੜ੍ਹਦੀਆਂ ਕਲਾ ਬਖਸ਼ੇ, ਦੇਸ਼ਾਂ ਵਿਦੇਸ਼ਾਂ ਵਿੱਚ ਬੈਠੇ ਹੋਏ ਐਨ ਆਰ ਆਈ ਵੀਰਾਂ ਤੇ ਮਿਹਰ ਭਰਿਆ ਹੱਥ ਰੱਖੇ ਤੇ ਉਹਨਾਂ ਨੂੰ ਇਹ ਟੂਰਨਾਮੈਂਟ ਕਰਾਉਣ ਦਾ ਇਸੇ ਤਰ੍ਹਾਂ ਉਦਮ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫੌਜੀ ਸਾਹਿਬ, ਮਾਨ ਸਿੰਘ ਫੌਜੀ ਸਾਹਿਬ, ਨਾਲ ਮਨਜੀਤ ਸਿੰਘ ਫੌਜੀ ਸਾਹਿਬ, ਨਾਲ ਆਏ ਸਾਡੇ ਸੁਖਦਿਆਲ ਜੀ, ਬਲਦੇਵ ਸਿੰਘ ਜੀ ਤੇ ਨਾਲ ਸਾਡੇ ਬਲਜੀਤ ਸਿੰਘ ਪੰਜਾਬ ਪੁਲਿਸ, ਲਖਵਿੰਦਰ ਸਿੰਘ ਪੰਜਾਬ ਪੁਲਿਸ, ਸਾਰਿਆਂ ਭਰਾਵਾਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ। ਉਧਰ ਕੁਝ ਮਾਨ ਸਨਮਾਨ, ਯਾਦਗਾਰੀ ਤਸਵੀਰਾਂ। ਕਹਿੰਦੇ ਗਲ ਘੁੱਟਣ ਲਈ ਆਉਂਦਾ ਹੈ ਕੋਈ ਗਲ
ਵਾਲੇ ਬਾਲ ਪਾਉਣ ਦੇ ਲਈ ਕਦੇ ਖਿਡਾਰੀ ਫੇਰ ਜਿਹੜਾ ਕਦੇ ਤਿਆਰ ਆ ਮੇਰੇ ਮਿੱਤਰੋ, ਇਹ ਸਾਹਮਣਾ ਕਰਨ ਲਈ ਕਦੇ ਨੌਜਵਾਨ ਜਿਹੜਾ ਕਦੇ ਤਿਆਰ ਹੈ। ਆਓ ਕਦੇ ਖਿਡਾਰੀ ਮੇਰੇ ਮਿੱਤਰੋ।
ਮਾਣ ਵੀ ਬਹੁਤ ਕੀਤੇ ਆ ਖਿਡਾਰੀਆਂ ਨੇ ਵੀ। ਸਨੀ ਬਈ ਪ੍ਰਿੰਸ ਸਾਡਾ ਵੀ ਹਮੇਸ਼ਾ ਇਹਦਾ ਵੀ ਧੰਨਵਾਦ ਕਰਦੇ ਸੀਗਾ ਬਈ। ਨਾਮ ਬੋਲੇ ਸਮਾਂ ਬਹੁਤ ਹੋ ਗਿਆ ਵੀਰੇ।
ਦੇ ਰਿਹਾ ਗੁਰਪ੍ਰੀਤ ਭਾਜੀ।
ਮਿਸਟਰ ਪਰਮਿੰਦਰ ਪਿੰਡੂ ਔਰ ਉਹਨਾਂ ਦੇ ਨਾਲ ਦੇ ਸਾਥੀ ਨਾਲ ਹੋਠੀਆਂ ਦਾ ਪਲੀਜ਼ ਕਮ ਔਨ ਸਟੇਜ ਭਾਜੀ, ਆਪਣਾ ਸਨਮਾਨ ਲਵੇ ਆਣ ਕੇ।
ਦੇਖਿਓ ਭਾਈ ਇੱਧਰ, ਭਾਈ ਸਾਹਮਣੇ ਦੇਖਿਓ ਇੱਧਰ।
ਨਾਲ ਹੋਠੀਆਂ ਵਾਲਾ ਮੈਨ ਆਫ the match ਭਾਜੀ, ਬਾਰ ਬਾਰ ਅਨਾਉਂਸ ਕਰ ਰਿਹਾ ਆਪਣਾ।
ਠੀਕ ਹੈ ਜੀ।
ਕਰਦਾ। ਆਓ ਜੀ ਫਾਈਨਲ। ਆਓ ਕਹਿੰਦੇ ਮੇਰੇ ਵੀਰੋ, ਇੱਕੀ ਹਜ਼ਾਰ ਤੇ ਤੇਰਾਂ ਹਜ਼ਾਰ ਦੀ ਟੱਕਰ ਹੋਣੀ ਆ।